Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਫਰੇਜ਼ਰ ਵੈਲੀ ਦੇ ਵਿੱਚ ਇੱਥੇ ਲੋਅਰ ਮੇਨਲੈਂਡ ਦੇ ਵਿੱਚ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਕਾਫੀ ਰੌਲਾ ਰੱਪਾ ਪਿਆ। ਸਾਲ ਪਹਿਲਾਂ ਡਾਕਟਰਾਂ ਨੇ ਇਕੱਠੇ ਹੋ ਕੇ ਕਿਹਾ ਸੀ ਵੀ ਇੱਥੇ ਸਟਾਫ ਪੂਰਾ ਨਹੀਂ ਤੇ ਹਾਲਤ ਚੰਗੀ ਨਹੀਂ। ਸਰੀ ਮੈਮੋਰੀਅਲ ਹਸਪਤਾਲ ਬਾਰੇ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਵੀ ਇੱਥੇ ਕਿਉਂਕਿ ਸਰੀ ਦੀ ਪਾਪੂਲੇਸ਼ਨ ਜ਼ਿਆਦਾ ਹੋ ਗਈ ਹੈ ਤੇ ਹਸਪਤਾਲ ਦੇ ਵਿੱਚ ਓਨਾ ਇਲਾਜ ਨਹੀਂ ਮਿਲਦਾ ਤੇ ਜ਼ਿਆਦਾ ਲੋਕਾਂ ਨੂੰ ਵੇਟ ਕਰਨੀ ਪੈਂਦੀ ਹੈ। ਕਈ ਲੋਕ ਇਹ ਕਹਿੰਦੇ ਕਿਉਂਕਿ ਇਕੱਲੀ ਸਰੀ ਦਾ ਮਸਲਾ ਹੈ, ਇੱਥੇ ਪਾਪੂਲੇਸ਼ਨ ਜ਼ਿਆਦਾ ਆ, ਕਿਤੇ ਹੋਰ ਲੋਕਾਂ ਨੂੰ ਇੱਧਰ ਉੱਧਰ ਚਲੇ ਜਾਣਾ ਚਾਹੀਦਾ ਤੇ ਉੱਥੇ ਥੋੜ੍ਹਾ ਜਿਹਾ ਸੌਖਾ ਹੈ, ਮਾਹੌਲ ਵੀ ਠੀਕ ਹੈ ਤੇ ਲੋਕ ਐਬਸਫੋਰਡ ਤੇ ਉੱਧਰਲੇ ਪਾਸੇ ਚਿਲਾਵੈਕ ਜਾਂ ਇੱਧਰਲੇ ਪਾਸੇ ਨੂੰ ਕਈ ਵਾਰੀ ਜਾਣ ਦੀ ਗੱਲਬਾਤ ਕਰਦੇ, ਲੋਕ ਮੂਵ ਵੀ ਕਰਦੇ, ਕਮਿਊਨਿਟੀ ਜਿਹੜੀ ਆ ਉੱਧਰਲੇ ਪਾਸੇ ਕਾਫੀ ਜ਼ਿਆਦਾ ਗਈ ਆ। ਪਰ ਸਮੱਸਿਆ ਲਗਭਗ BC ਦੇ ਹਰ ਸ਼ਹਿਰ ਦੀ ਆ। ਇੰਟੀਰੀਅਰ ਦੇ ਵਿੱਚ ਆਪਣੀਆਂ ਸਮੱਸਿਆਵਾਂ ਨੇ, ਜਿੱਥੇ ਮੇਨਲੈਂਡ ਦੇ ਉੱਤੇ ਅਲੱਗ ਸਮੱਸਿਆਵਾਂ ਨੇ, ਆਈਲੈਂਡ ਦੇ ਉੱਤੇ ਅਲੱਗ ਸਮੱਸਿਆਵਾਂ ਨੇ। ਐਬਸਫੋਰਡ ਹਸਪਤਾਲ ਦੀ ਹਾਲਤ ਇਹ ਆ ਕਿ ਉੱਥੋਂ ਜਿਹੜੇ ਡਾਕਟਰਸ ਦੇ ਗਰੁੱਪ ਨੇ, ਉਹਨਾਂ ਨੇ ਜਿਹੜਾ ਐਬਸਫੋਰਡ ਰੀਜਨਲ ਹਸਪੀਟਲ ਆ, ਉਹਨਾਂ ਨੇ ਵੀ ਇਹ ਇੱਕ ਕਿਹਾ ਵੀ ਜਿਹੜੀ ਪੇਸ਼ੈਂਟ ਦੀ ਕੇਅਰ ਸੰਬੰਧੀ ਜਾਂ ਉਹਨਾਂ ਦੀ ਜਿੰਨੀ ਦੇਖਭਾਲ ਕਰਨੀ ਚਾਹੀਦੀ ਆ, ਉਹ ਨਗਲੈਕਟ ਕੀਤੀ ਜਾ ਰਹੀ ਆ। ਫਰੇਜ਼ਰ ਹੈਲਥ ਅਥਾਰਟੀ ਨੂੰ ਜੋ ਕੁਛ ਇੱਥੇ ਦੇਣਾ ਚਾਹੀਦਾ ਉਹ ਨਹੀਂ ਦੇ ਰਹੇ, ਇਸ ਕਰਕੇ ਲੋਕਾਂ ਦੀ ਕੇਅਰ ਜਿੰਨੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ ਉਹ ਨਹੀਂ ਹੋ ਰਹੀ। ਇੱਕ ਪੇਸ਼ੈਂਟ ਸੀ ਇੱਥੇ ਕੈਥਰੀਨ ਪਾਈਪਰ, ਕੈਥਰੀਨ ਪਾਈਪਰ ਉਹਦਾ ਨਾਂ ਆ, 58 ਸਾਲ ਉਹਦੀ ਉਮਰ ਆ ਤੇ ਐਬਸਫੋਰਡ ਦੇ ਰਹਿਣ ਉੱਥੇ ਰੈਜ਼ੀਡੈਂਟਸ ਆ। ਉਹਨੇ ਆਪਣੀ ਜਿਹੜੀ ਇਹ ਰਹਿਣ ਵਾਲੀ ਔਰਤ ਆ, ਇਹਨੇ ਆਪਣੀ ਕਹਾਣੀ ਸਾਂਝੀ ਕੀਤੀ ਆ ਜਾਂ ਉਹਨੇ ਆਪਣਾ ਤਜਰਬਾ ਸਾਂਝਾ ਕੀਤਾ ਜੋ ਕੁਛ ਉਹਦੇ ਨਾਲ ਇਸ ਹਸਪਤਾਲ ਦੇ ਵਿੱਚ ਹੋਇਆ। ਕਹਿੰਦੇ ਵੀ 4 ਦਿਨ ਮੈਂ ਐਮਰਜੈਂਸੀ ਰੂਮ ਦੇ ਵਿੱਚ ਰਹੀ ਹਾਂ, ਕੇਅਰ ਕੋਈ ਨਹੀਂ ਕਰਦਾ। ਇਸ ਔਰਤ ਨੇ, ਜਿਹਦਾ ਨਾਂ ਕੈਥਰੀਨ ਪਾਈਪਰ ਆ, ਇਹਨੇ ਕਿਹਾ ਕੈਥਰੀਨ ਨੇ ਵੀ ਕੇਅਰ ਇੱਥੇ ਬਿਲਕੁਲ ਨਹੀਂ ਹੁੰਦੀ। ਜਿਸ ਕਿਸਮ ਦਾ ਉਹਦਾ ਅਣਸੁਖਾਵਾਂ ਅਨੁਭਵ ਇਸ ਹਸਪਤਾਲ ਦੇ ਨਾਲ ਰਿਹਾ, ਉਹ ਉਹਨੇ ਹੁਣ ਬਾਕੀ ਲੋਕਾਂ ਦੇ ਨਾਲ ਸਾਂਝਾ ਕੀਤਾ ਆ। ਉਹ ਕਹਿੰਦੀ ਵੀ ਉਹਨੂੰ ਕੱਲੀ ਛੱਡ ਦਿੱਤਾ ਗਿਆ ਬਿਨਾਂ ਕਿਸੇ ਖਾਣ ਪੀਣ ਜਾਂ ਕਿਸੇ ਵੀ ਚੀਜ਼ ਤੋਂ, ਕਿ ਨਾ ਉਹਦੇ ਕੋਲ ਕੋਈ ਐਡਿਕੁਏਟ ਡਰਿੰਕ ਆ, ਨਾ ਉਹਦੇ ਕੋਲ ਫੂਡ ਸੀਗਾ ਜਦੋਂ ਉਹ ਹਸਪਤਾਲ ਦੇ ਐਮਰਜੈਂਸੀ ਰੂਮ ਦੇ ਵਿੱਚ ਸੀਗੀ। ਭੀੜ ਬਹੁਤ ਆ, ਉਹ ਕਹਿੰਦੀ ਵੀ ਬੁਰਾ ਹਾਲ ਆ ਇੱਥੇ ਹਸਪਤਾਲ ਦੇ ਵਿੱਚ। ਉਹਨੇ ਦੱਸਿਆ ਕਿ ਜਿਹੜਾ ਉਹਦਾ ਉਹ ਜਿੱਥੇ ਉਹ ਸੀਗੀ ਉੱਥੇ ਹੋਰ ਮਰੀਜ਼ ਵੀ ਉੱਥੇ ਇਕੱਠੇ ਪਏ ਆ ਤੇ ਜਿੱਥੇ ਉਹਨੂੰ ਮਤਲਬ ਲੋਕ ਖੰਘ ਰਹੇ ਆ ਤੇ ਕਈ ਵਾਰੀ ਜਿਹੜੇ ਲੋਕ ਆ ਉੱਥੇ ਨੇੜੇ ਦੇ ਬੈੱਡ 'ਤੇ ਜਾਂ ਨੇੜੇ ਪਏ ਉਲਟੀਆਂ ਵੀ ਕਰ ਰਹੇ ਆ। ਟਰੀਟਮੈਂਟ ਦੇ ਵਿੱਚ ਦੇਰੀ ਆ। 4 ਦਿਨ ਤੋਂ ਬਾਅਦ ਉਹਦੀ ਕਿਡਨੀ ਦੀ ਕੰਡੀਸ਼ਨ ਬਹੁਤ ਮਾੜੀ ਹੋ ਗਈ ਤੇ ਉਹ ਕਹਿੰਦੀ ਫਾਈਨਲੀ ਉਹਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਚਿਲਾਵੈਕ ਦੇ ਵਿੱਚ ਸਰਜਰੀ ਦੇ ਲਈ ਟਰਾਂਸਫਰ ਕਰਨਾ ਪਿਆ। ਇੱਥੇ ਦੋ ਤਰ੍ਹਾਂ ਦੀਆਂ ਦਿੱਕਤਾਂ ਨੇ ਹੈਲਥ ਕੇਅਰ ਸਿਸਟਮ ਦੇ ਵਿੱਚ ਜਾਂ ਇਹਨਾਂ ਦੀਆਂ ਕਿਸਮਾਂ ਨੇ। ਇੱਕ ਤਾਂ ਫੈਮਿਲੀ ਡਾਕਟਰ ਹੈ ਨਹੀਂ, ਵੱਡੀ ਸਮੱਸਿਆ ਬ੍ਰਿਟਿਸ਼ ਕੋਲੰਬੀਆ ਦੀ ਜਾਂ ਪੂਰੇ ਕੈਨੇਡਾ ਦੀ ਸ਼ਾਇਦ ਇਹੀ ਆ, ਫੈਮਿਲੀ ਡਾਕਟਰ ਹੈ ਨਹੀਂ। ਦੂਜੀ ਸਮੱਸਿਆ ਇਹ ਆ ਕਿ ਇੱਥੇ ਜਿਹੜਾ ਐਮਰਜੈਂਸੀ ਰੂਮ ਦੇ ਵਿੱਚ ਵੇਟਿੰਗ ਆ, ਵੇਟਿੰਗ ਇੱਕ ਤਾਂ ਡਾਕਟਰ ਤੱਕ ਜਾਣ ਤੋਂ ਪਹਿਲਾਂ ਵੇਟਿੰਗ ਬਹੁਤ ਲੰਬੀ ਆ, 10-12 ਘੰਟੇ ਦੀ ਵੇਟਿੰਗ ਆ ਕਿ ਤੁਹਾਨੂੰ ਡਾਕਟਰ ਐਮਰਜੈਂਸੀ ਰੂਮ ਦੇ ਵੇਟਿੰਗ ਏਰੀਏ ਦੇ ਵਿੱਚ ਤੁਸੀਂ ਬੈਠ ਗਏ ਆ, ਹੁਣ ਬੈਠੇ ਰਹੋ ਇੱਥੇ 8-10 ਘੰਟੇ, ਉਸ ਤੋਂ ਬਾਅਦ ਡਾਕਟਰ ਅੰਦਰ ਲੈ ਕੇ ਜਾਣਗੇ। ਇਸ ਔਰਤ ਨੇ ਜਿਹੜੀ ਹਾਲਤ ਦੱਸੀ ਆ, ਉਹ ਅੰਦਰ ਜਾਣ ਤੋਂ ਬਾਅਦ ਦੀ ਆ। ਪਹਿਲਾਂ ਤਾਂ ਚਲੋ ਵੇਟਿੰਗ ਜਾਂ ਜੋ ਕੁਝ ਹੋ ਗਿਆ, ਉਸ ਤੋਂ ਬਾਅਦ ਜਦੋਂ ਅਲਟੀਮੇਟਲੀ ਉਹ ਅੰਦਰ ਚਲੇ ਜਾਂਦੇ ਆ, ਉੱਥੇ ਉਹ ਕਹਿੰਦੀ ਹਾਲਤ ਬਹੁਤ ਮਾੜੀ ਆ ਵੀ ਉਹ ਕਿਉਂਕਿ ਮੇਰੀ ਕੇਅਰ ਨਹੀਂ ਕੀਤੀ ਇਹਨਾਂ ਨੇ 4 ਦਿਨ ਉੱਥੇ, ਮੇਰੀਆਂ ਕਿਡਨੀਆਂ ਦਾ ਇਹ ਹਾਲ ਹੋ ਗਿਆ ਕਿ ਮੁੜ ਕੇ ਚਿਲਾਵੈਕ ਦੇ ਹਸਪਤਾਲ ਦੇ ਵਿੱਚ ਲਿਜਾ ਕੇ ਉਹਨੂੰ ਇਲਾਜ ਕਰਾਉਣਾ ਪਿਆ। ਉਹਨੇ ਇਹ ਦੱਸਿਆ ਕਿ ਜਿਹੜੀ ਕਿ ਅੰਡਰ ਵੈਲਿਊਡ ਉਹਨੇ ਆਪਣੇ ਆਪ ਨੂੰ ਫੀਲ ਕੀਤਾ ਵੀ ਜਿਹਦਾ ਕੀਮਤ ਹੀ ਨਹੀਂ ਕੋਈ ਵੀ। ਉਹ ਕਹਿੰਦੀ ਮੈਨੂੰ ਇਦਾਂ ਲੱਗਿਆ ਕਿ ਜਿਹੜਾ ਉਹਦਾ ਤਜਰਬਾ ਸੀਗਾ ਇਹ ਸਾਰੇ ਕੁਛ ਦੇ ਵਿੱਚ, ਉਹਨੂੰ ਮਤਲਬ ਉਹਨੂੰ ਜਿਹੜੀ ਕੇਅਰ ਦੇਣੀ ਚਾਹੀਦੀ ਸੀ ਇਸ ਐਬਸਫੋਰਡ ਰੀਜਨਲ ਹਸਪੀਟਲ ਦੇ ਵਿੱਚ, ਉਹ ਨਹੀਂ ਮਿਲੀ। ਉਹਦਾ ਵੀ ਉਹਦੇ ਨਾਲ ਵੀ ਉਹਨੂੰ, ਉਹ ਕਹਿੰਦੀ ਮੈਂ ਫਿਊਚਰ ਦੇ ਵਿੱਚ ਇਸ ਹਸਪਤਾਲ ਨੂੰ ਜਿੱਥੇ ਤੱਕ ਹੋ ਸਕਦਾ ਅਵੋਇਡ ਕਰੂੰਗੀ। ਉਹ ਕਨਫਿਊਜ਼ ਸੀਗੀ ਜਿਹੜੀ ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਉਹਦੇ ਤੱਕ ਪਹੁੰਚ ਰਹੀ ਸੀ ਵੱਖ-ਵੱਖ ਡਾਕਟਰਾਂ ਤੋਂ ਉਹਦੀ ਕੇਅਰ ਪਲਾਨ ਦੇ ਬਾਰੇ ਵੀ ਅਸਲ 'ਚ ਇਹਨੂੰ ਕੌਣ ਦੇਖ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ, ਇਹਦਾ ਕਰਨਾ ਕੀ ਆ, ਉਹਦੀ ਉਹਨੂੰ ਸਟ੍ਰੈਸ ਹੋ ਰਹੀ ਸੀ। ਸਰਜਨ ਜਿਹੜੇ ਐਬਸਫੋਰਡ ਰੀਜਨਲ ਹਸਪਤਾਲ ਦੇ ਵਿੱਚ ਆ, ਉਹਨਾਂ ਨੇ ਕਨਫਰਮ ਕੀਤਾ ਕਿ ਜਿਹੜੀ ਲੰਬੀ ਵੇਟ ਟਾਈਮ ਹੈਗੀ ਆ ਤੇ ਉਹ ਕਹਿੰਦੇ ਵੀ ਇਹ ਇਸ ਤਰੀਕੇ ਨਾਲ ਹੋ ਜਾਂਦਾ ਆ। ਜਿਹੜੀ ਫਰੇਜ਼ਰ ਹੈਲਥ ਆ, ਉਹਨਾਂ ਦਾ ਰਿਸਪੌਂਸ ਹੈਗਾ ਇਸ ਮਾਮਲੇ ਦੇ ਵਿੱਚ, ਜਿਹੜੀ ਉਹਨੇ ਹੁਣ ਅਫੀਸ਼ੀਅਲੀ ਕੰਪਲੇਂਟ ਕੀਤੀ ਆ ਇਹ, ਉਹ ਕਹਿੰਦੇ ਵੀ ਸਾਨੂੰ ਅਫਸੋਸ ਆ ਇਹ ਸਾਰਾ ਕੁਝ ਹੋਇਆ ਇਹਦੇ ਤਜਰਬੇ ਦੇ ਨਾਲ, ਤੇ ਉਹਨਾਂ ਨੇ ਕਿਹਾ ਵੀ ਉਹ ਉਹਨਾਂ ਦੇ ਪੇਸ਼ੈਂਟ ਕੇਅਰ ਕੁਆਲਿਟੀ ਜਿਹੜਾ ਆਫੀਸਰ ਆ, ਉਹਦੇ ਨਾਲ ਕੰਟੈਕਟ ਕਰਨ ਤਾਂ ਕਿ ਉਹ ਫਰਦਰ ਉਹਨਾਂ ਨੂੰ ਅਸਿਸਟ ਕਰ ਸਕਣ। ਹੁਣ ਉਹਨੇ ਔਰਤ ਨੇ ਇਹ ਕਿਹਾ ਕਿ ਹੈਲਥ ਅਥਾਰਟੀਜ਼ ਨੂੰ ਤੇ ਜਿਹੜੀ ਸਰਕਾਰ ਆ, ਉਹਨੂੰ ਕੋਈ ਸੋਲੂਸ਼ਨ ਲੱਭਣਾ ਚਾਹੀਦਾ ਵੀ ਇੱਥੋਂ ਦੀ ਕੇਅਰ ਇਹਨਾਂ ਪੇਸ਼ੈਂਟਸ ਨੂੰ ਜਿਹੜੀ ਮਿਲ ਰਹੀ ਆ, ਉਹਦਾ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ। ਸੋ ਉਹਨੇ ਆਪਣੀ ਸਟੋਰੀ ਇੱਕ ਨਿਊਜ਼ ਏਜੰਸੀ ਦੇ ਨਾਲ ਸਾਂਝੀ ਵੀ ਕੀਤੀ ਹੈ, ਇੱਕ ਰੇਡੀਓ ਦੇ ਉੱਤੇ ਆ ਕੇ ਉਹਨੇ ਦੱਸਿਆ ਵੀ ਆ ਵੀ ਇੱਥੇ ਕੇਅਰ ਨਹੀਂ ਹੋ ਰਹੀ। ਉਹ ਕਹਿੰਦੇ ਵੀ ਮਤਲਬ ਡਾਕਟਰ ਜਿਹੜੇ ਨੇ, ਡਾਕਟਰ ਵੀ ਕਹਿੰਦੇ ਆ ਕਿ ਕਈ ਸਾਲ ਹੋ ਗਿਆ ਇਹ ਸਾਰਾ ਕੁਝ ਹੁੰਦੇ ਨੂੰ, ਵੀ ਹੁਣ ਹੌਲੀ ਹੌਲੀ ਇਹ ਹਾਲਤ ਹੋਣੀ ਸੀਗੀ। ਤੇ ਔਰਤ ਜਿਹੜੀ 4 ਦਿਨ ਇੱਥੇ ਰਹਿ ਕੇ ਗਈ ਆ, ਉਹ ਦੱਸ ਰਹੀ ਆ ਵੀ ਉਹਨੂੰ ਨਾ ਇੱਥੇ ਧਿਆਨ ਰੱਖਿਆ ਗਿਆ ਤੇ ਨਾ ਉਹਨਾਂ ਨੂੰ ਪਤਾ ਆ ਵੀ। ਉਹ ਕਹਿੰਦੇ ਮੇਰੇ ਲਈ ਇੱਕ ਮਾੜੇ ਸੁਪਨੇ ਵਾਂਗੂ ਸੀ ਇਸ ਹਸਪਤਾਲ ਦੇ ਵਿੱਚ ਜਾਣਾ, ਵੀ ਜਿੱਥੇ ਉਹਨੂੰ ਮਤਲਬ ਉਹਦੇ ਹਾਲ ਦੇ ਉੱਤੇ ਛੱਡ ਦਿੱਤਾ ਗਿਆ। ਤੇ 58 ਸਾਲ ਇਹਦੀ ਉਮਰ ਆ। ਦੂਜੇ ਦਿਨ ਉਹ ਕਹਿੰਦੀ ਵੀ ਜਦੋਂ ਉਹਨੇ ਪੁੱਛਿਆ ਵੀ ਭਾਈ ਮੈਨੂੰ ਕੁਛ ਪੀਣ ਨੂੰ ਹੀ ਦੇ ਦਿਓ, ਮੈਨੂੰ ਖਾਣ ਨੂੰ ਹੀ ਦੇ ਦਿਓ ਕੁਛ, ਵੀ ਮੈਂ ਇੱਥੇ ਆ ਤੇ ਇਹਦਾ ਕੁਛ ਨਾ ਕੁਛ ਤੇ ਕਰੋ। ਸੋ ਉਸ ਦਿਨ ਉਹ ਕਹਿੰਦੀ ਆ ਕਿ ਉਹਨੂੰ ਫਿਰ ਅਲਟੀਮੇਟਲੀ ਅਪਗ੍ਰੇਡ ਕਰਕੇ ਬੈੱਡ ਦੇ ਉੱਤੇ ਲੈ ਕੇ ਗਏ।
ਤੀਜੇ ਦਿਨ ਉਹਨੂੰ ਜਿਹੜੀ ਰਿਕਲਾਈਨਿੰਗ ਚੇਅਰ ਹੁੰਦੀ ਆ, ਉਹਦੇ ਤੋਂ ਚੱਕ ਕੇ ਬੈੱਡ ਦੇ ਵਿੱਚ ਲੈ ਕੇ ਗਏ ਆ, ਜਿੱਥੇ ਕਿ ਜਿਹੜਾ ਚਾਰ ਜਣੇ ਹੋਰ ਲੋਕ ਸੀਗੇ ਜਿਹੜੇ ਉਸ ਐਮਰਜੈਂਸੀ ਰੂਮ ਦੇ ਏਰੀਆ ਦੇ ਵਿੱਚ ਸੀਗੇ, ਤੇ ਲੋਕ ਖੰਘ ਰਹੇ ਸੀ, ਲੋਕ ਮਤਲਬ ਉਲਟੀ ਕਰ ਰਹੇ ਸੀਗੇ, ਤੇ ਇਹਦਾ ਕੀ ਅਸਰ ਹੋ ਸਕਦਾ ਦੂਜੇ ਬੰਦੇ ਦੇ ਉੱਤੇ? ਤੇ ਤੁਸੀਂ ਦੇਖੋ, ਚੌਥੇ ਦਿਨ ਜਾ ਕੇ ਉਹਨੂੰ ਉਹਨਾਂ ਨੇ ਕਿਹਾ ਕਿ ਭਾਈ ਚਿਲਾਵੈਕ ਹਸਪਤਾਲ ਦੇ ਵਿੱਚ ਤੈਨੂੰ ਲਿਜਾ ਕੇ ਜਿਹੜੀ ਕਿਡਨੀ ਕੰਡੀਸ਼ਨ ਆ ਉਹ ਜ਼ਿਆਦਾ ਮਾੜੀ ਹੋ ਚੁੱਕੀ ਆ ਤੇ ਉੱਥੇ ਉਹਨੂੰ ਸਰਜਰੀ ਦੀ ਲੋੜ ਆ। ਸੋ ਇਹ ਸਰੀ ਮੈਮੋਰੀਅਲ ਹਸਪਤਾਲ ਬਾਰੇ ਅਕਸਰ ਖਬਰਾਂ ਆਉਂਦੀਆਂ, ਐਬਸਫੋਰਡ ਰੀਜਨਲ ਹਸਪਤਾਲ ਬਾਰੇ ਵੀ ਇਹ ਖਬਰਾਂ ਜਿਹੜੀਆਂ ਚਿੰਤਾਜਨਕ ਨੇ। ਅਗਲੀ ਗੱਲਬਾਤ ਦੋਸਤੋ ਜਿਹੜੀ BC election ਦੇ ਬਾਰੇ ਆ, ਕਿਉਂਕਿ ਇਲੈਕਸ਼ਨ ਆ ਰਹੀ ਆ 19 ਅਕਤੂਬਰ ਨੂੰ। ਪਹਿਲਾਂ ਜਿਹੜੀ ਐਡਵਾਂਸ ਪੋਲਿੰਗ ਸ਼ੁਰੂ ਹੋ ਜਾਣੀ ਆ। ਹੁਣ ਜਿਹੜੀ ਇੱਥੇ ਟੈਕਨੋਲੋਜੀ ਐਤਕੀ ਵਰਤੀ ਜਾ ਰਹੀ ਆ, ਜਿਹੜੀ ਇਲੈਕਸ਼ਨ BC ਆ, ਇਹ ਹਾਈਟੈਕ ਹੋ ਰਹੀ ਆ ਐਤਕੀ। ਜਿਹੜੀਆਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਟੈਕਨੋਲੋਜੀ ਦੇ ਨਾਲ ਜਿਹੜਾ ਕਿਹਾ ਜਾ ਰਿਹਾ ਕਿ ਇਹਦੇ ਨਾਲ ਵੋਟਾਂ ਦਾ ਪ੍ਰੋਸੈਸ ਤੇਜ਼ ਹੋਊਗਾ ਤੇ ਜਿਹੜਾ ਵੋਟ ਕਾਊਂਟ ਆ ਉਹ ਜ਼ਿਆਦਾ ਤੇਜ਼ ਹੋ ਜਾਊਗਾ, ਜਲਦੀ ਨਤੀਜੇ ਸਾਹਮਣੇ ਆ ਜਾਣਗੇ। ਟੈਕਨੋਲੋਜੀ ਦੇ ਨਾਲ ਉਹ ਕਹਿੰਦੇ ਹੋ ਕੀ ਰਿਹਾ ਕਿ ਜਿਹੜੇ ਵੋਟਰਸ ਨੇ ਉਹਨਾਂ ਨੂੰ ਬੈਟਰ ਸਰਵਿਸਿਜ਼ ਮਿਲ ਰਹੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਤੇ ਉਹ ਕਾਫੀ ਸੌਖਾ ਕੰਮ ਹੋ ਜਾਊਗਾ ਇਹ ਸਾਰੇ ਕੁਝ ਦੇ ਵਿੱਚ। ਹਾਲਾਂਕਿ ਬੈਲਟ ਨਾਲ ਹੀ ਵੋਟਾਂ ਪੈਂਦੀਆਂ, ਮਸ਼ੀਨਾਂ ਨਾਲ ਵੋਟਾਂ ਕੈਨੇਡਾ 'ਚ ਨਹੀਂ ਪੈਂਦੀਆਂ। ਪਰ ਜਿਹੜਾ ਇਹ ਪਹਿਲਾਂ ਬਾਈ ਇਲੈਕਸ਼ਨ 2022 ਦੇ ਵਿੱਚ ਸਿਸਟਮ ਟੈਸਟ ਕੀਤਾ ਸੀ ਇਹਨਾਂ ਨੇ ਪਹਿਲੀ ਵਾਰੀ ਜਿਹੜੀ, ਹੁਣ ਫਿਰ ਇਹਨੂੰ ਪੂਰੇ ਪ੍ਰੋਵਿੰਸ ਦੇ ਵਿੱਚ ਅਕਤੂਬਰ 19 ਨੂੰ ਇਹਨੂੰ ਜਿਹੜਾ ਲਾਗੂ ਕੀਤਾ ਜਾਊਗਾ। ਇਹਦੇ ਵਿੱਚ ਇਹ ਆ ਕਿ ਇਹ ਲੈਪਟਾਪਸ ਯੂਜ਼ ਕਰ ਰਹੇ ਆ ਲੋਕਾਂ ਨੂੰ ਚੈੱਕ ਇਨ ਕਰਨ ਦੇ ਲਈ, ਜਾਂ ਜਿਹੜਾ ਉਹਨਾਂ ਦੇ ਜਿਹੜੇ ID ਆ ਉਹਨੂੰ ਡਿਜੀਟਲ ਉਹਨੂੰ ਕਰਨ ਦੇ ਲਈ, ਕੰਪੇਅਰ ਕਰਨ ਦੇ ਲਈ, ਜਦੋਂ ਕਿ ਜਾਂ ਪੇਪਰ ਜਾਂ ਜਿਹੜੇ ਵੋਟਰ ਰੋਲਸ ਆ ਉਹਨਾਂ ਦੇ ਉੱਤੋਂ ਦੇਖਣ ਦੇ ਲਈ ਵੀ ਉਹ ਕੰਪਿਊਟਰ ਤੋਂ, ਲੈਪਟਾਪ ਤੋਂ ਹੁਣ ਸਾਰਾ ਕੁਝ ਦੇਖ ਲੈਣਗੇ। ਇਹ ਵੀ ਕਹਿ ਰਿਹਾ ਕਿ ਜਿਹੜਾ ਮੈਕਸੀਮਮ ਵੇਟ ਟਾਈਮ ਜੇ ਕਿਸੇ ਥਾਂ ਦੇ ਉੱਤੇ ਹੋਵੇਗਾ ਤੇ ਉਹ 5 ਮਿੰਟ ਹੀ ਹੋਊਗਾ, ਇਹ ਤੋਂ ਜ਼ਿਆਦਾ ਤੁਹਾਨੂੰ ਵੇਟ ਨਹੀਂ ਕਰਨੀ ਪਊਗੀ। ਦੂਜਾ ਇਹ ਵੀ ਕਹਿੰਦੇ ਆ ਕਿ ਨਵਾਂ ਸਿਸਟਮ ਦੇ ਨਾਲ ਵੋਟਾਂ ਤੇਜ਼ੀ ਦੇ ਨਾਲ ਪੈਣਗੀਆਂ, ਕਾਊਂਟਿੰਗ ਜਿਹੜੀ ਆ ਬੈਲਟਸ ਦੀ ਉਹ ਬਹੁਤ ਸੌਖੀ ਹੋ ਜਾਊਗੀ, ਕਿਉਂਕਿ ਇਲੈਕਟ੍ਰੋਨਿਕ ਜਿਹੜਾ ਟੈਬੂਲੇਟਰ ਆ ਜਿਹਦੇ ਨਾਲ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਉਹਨੂੰ ਗਿਣਿਆ ਜਾਣਾ ਆ ਤੇ ਉਹ ਬੈਲਟਸ ਨੂੰ ਆਟੋਮੈਟਿਕਲੀ ਕਾਊਂਟ ਕਰ ਦਊਗਾ ਤੇ ਜਿਹੜਾ ਡਾਟਾ ਆ ਉਹ ਸਟੋਰ ਵੀ ਹੋ ਜਾਊਗਾ, ਤੇ ਜਿਹੜਾ ਬਾਅਦ ਦੇ ਵਿੱਚ ਉਹਦਾ ਹੈਂਡ ਕਾਊਂਟਿੰਗ ਵਾਲਾ ਕੰਮ ਆ ਜਿਹੜਾ ਉਹ ਜਦੋਂ ਪੋਲ ਕਲੋਜ਼ ਹੁੰਦੀ ਆ ਤਾਂ ਉਹ ਵੀ ਹੋਊਗਾ। ਸੋ ਇਹ ਕੁਛ ਐਕਸੈਪਸ਼ਨਸ ਦੇ ਨਾਲ ਕੁਛ ਜਿਹੜੇ ਮੇਲ ਇਨ ਬੈਲਟ ਹੈਗੇ ਆ ਇਲੈਕਸ਼ਨ BC ਦੇ ਕੋਲ, ਉਹ ਵੀ ਜਿਹੜੇ ਆ ਪ੍ਰੈਡਿਕਟ ਕੀਤਾ ਜਾ ਰਿਹਾ ਕਿ 98% ਸਾਰੇ ਵੋਟਰਸ ਜਿਹੜੇ ਆ ਉਹ ਕਾਸਟ ਕਰਨਗੇ, ਉਹ ਰਿਪੋਰਟ ਕੀਤੀ ਜਾਊਗੀ, ਮਤਲਬ ਜਿੰਨੀ ਕਾਸਟ ਕਰ ਗਿਆ ਉਹ ਜਿਹੜੀ 98% ਜਿਹੜੇ ਆ ਇੱਕ ਘੰਟੇ ਦੇ ਵਿੱਚ ਵਿੱਚ ਉਹ ਕਾਊਂਟ ਕਰ ਲੈਣਗੇ। ਕੁਝ ਐਕਸੈਪਸ਼ਨਸ ਜਿਨ੍ਹਾਂ ਦੇ ਵਿੱਚ ਮੇਲ ਇਨ ਬੈਲਟਸ ਜਿਹੜੇ ਇਲੈਕਸ਼ਨ BC ਦੇ ਕੋਲ ਆ, ਦੱਸਿਆ ਜਾ ਰਿਹਾ ਕਿ ਬਹੁਤੀ ਕਾਊਂਟਿੰਗ ਇਸ ਤਰੀਕੇ ਦੇ ਨਾਲ ਹੋ ਜਾਊਗੀ। ਜਿਹੜਾ ਕੋਈ ਰੀਕਾਊਂਟ ਜੇ ਹੁੰਦਾ ਆ ਤੇ ਉਹਨੂੰ ਫਿਰ ਹੱਥਾਂ ਦੇ ਨਾਲ ਬਾਅਦ ਦੇ ਵਿੱਚ ਕੀਤਾ ਜਾਊਗਾ। ਕਿਤੇ ਕੋਈ ਮਾਰਜਨ ਥੋੜ੍ਹਾ ਆ, ਕਿਸੇ ਨੂੰ ਕੋਈ ਭੁਲੇਖਾ ਆ, ਉੱਥੇ ਰੀਕਾਊਂਟਿੰਗ ਜਿਹੜੀ ਉਹ ਹੱਥਾਂ ਦੇ ਨਾਲ ਕੀਤੀ ਜਾਊਗੀ। ਸੋ ਆਸ ਕੀਤੀ ਜਾ ਰਹੀ ਹੈ ਕਿ ਜਿਹੜੀ ਨਵੀਂ ਇਫੈਕਟਿਵਨੈਸ ਆ ਇਹਦੇ ਵਿੱਚ ਆਊਗੀ ਤੇ ਨਵਾਂ ਜਿਹੜਾ ਸਾਰਾ ਕੁਛ ਆ ਉਹ ਸਿਸਟਮ ਹੋਊਗਾ, ਲੋਕਾਂ ਦੇ ਲਈ ਜ਼ਿਆਦਾ ਸੌਖਾ ਵੀ ਹੋਊਗਾ। ਇੱਥੇ ਫਿਰ ਦੱਸ ਦਿੰਦੇ ਹਾਂ, ਮਸ਼ੀਨਾਂ ਨਾਲ ਵੋਟਾਂ ਨਹੀਂ ਪੈਣੀਆਂ, ਵੋਟਾਂ ਉਸੇ ਤਰੀਕੇ ਨਾਲ ਪੈਣੀਆਂ, ਪਰ ਉਹਦੇ ਵਿੱਚ ਜਿਹੜੀ ਟੈਕਨੋਲੋਜੀ ਆ ਉਹਨੂੰ ਇਨਵੋਲਵ ਪਹਿਲਾਂ ਨਾਲੋਂ ਜ਼ਿਆਦਾ ਕੀਤਾ ਜਾ ਰਿਹਾ। ਸੋ 19 ਅਕਤੂਬਰ VOTING ਡੇ ਆ ਤੇ ਤੁਹਾਨੂੰ ਪਤਾ ਜੇ ਤੁਸੀਂ ਕੈਨੇਡੀਅਨ ਸਿਟੀਜ਼ਨ ਆ, ਉਮਰ ਤੁਹਾਡੀ 18 ਸਾਲ ਤੋਂ ਉੱਤੇ ਆ, 19 ਅਕਤੂਬਰ 2024 ਨੂੰ ਉਸ ਦਿਨ ਤੇ ਤੁਸੀਂ ਵੋਟ ਪਾ ਸਕਦੇ ਹੋ। ਦੂਜਾ ਇਹ ਹੁੰਦਾ ਵਾ ਕਿ BC ਦੇ ਵਿੱਚ ਰਹਿਣ ਵਾਲੇ ਹੀ ਸਿਰਫ ਵੋਟ ਪਾ ਸਕਦੇ ਆ, ਔਰ ਉਹ ਵੀ ਇੱਕ ਉਹਨਾਂ ਦੀ ਕੱਟ ਡੇਟ ਆ ਕਿ ਅਪ੍ਰੈਲ 18 2024 ਤੋਂ ਜੇਕਰ ਤੁਸੀਂ ਇੱਥੇ ਰਹਿ ਰਹੇ ਹੋ, ਮੰਨ ਲਓ ਤੁਸੀਂ 19 ਅਪ੍ਰੈਲ 2024 ਨੂੰ BC ਦੇ ਵਿੱਚ ਮੂਵ ਹੋਏ, ਤੁਹਾਡੀ ਵੋਟ ਨਹੀਂ ਪੈਣੀ ਇੱਥੇ। 18 ਅਪ੍ਰੈਲ 2024 ਤੋਂ ਜੇਕਰ ਤੁਸੀਂ ਇੱਥੋਂ ਦੇ BC ਦੇ ਰਹਿਣ ਵਾਲੇ ਆ, ਫਿਰ ਵੋਟ ਪਾ ਸਕਦੇ ਆ। ਕਈ ਤਰੀਕੇ ਆ ਇਹਦੇ। ਹੁਣ ਜਿਹੜੇ ਫਾਈਨਲ VOTING ਡੇ ਅਕਤੂਬਰ 19, ਅਸੀਂ ਸਾਰੇ ਜਾਣਦੇ ਹਾਂ, ਜਿਹੜੇ ਐਲੀਜੀਬਲ ਵੋਟਰਸ ਨੇ ਉਹ ਕਿਸੇ ਵੀ ਤਰੀਕੇ ਨਾਲ ਵੋਟ ਪਾ ਸਕਦੇ, ਕਿਸੇ ਵੀ ਡਿਸਟ੍ਰਿਕਟ ਇਲੈਕਟਰਲ ਆਫਿਸ ਦੇ ਵਿੱਚ ਜਾ ਕੇ ਉੱਥੇ ਵੋਟ ਪਾ ਸਕਦੇ ਆ। ਬਾਈ ਮੇਲ ਜਿਹੜੀ ਵੋਟ ਪਾਈ ਜਾ ਸਕਦੀ ਆ। ਐਡਵਾਂਸ ਪੋਲਿੰਗ ਅਕਤੂਬਰ 10 ਤੋਂ ਲੈ ਕੇ 13 ਤੱਕ ਆ ਤੇ ਫਿਰ 14 ਦਾ ਦਿਨ ਛੱਡ ਕੇ 15 ਤੇ 16 ਨੂੰ ਆ, ਜਾਂ ਜਿਹੜਾ ਫਾਈਨਲ VOTING ਡੇ ਆ ਸੈਟਰਡੇ ਅਕਤੂਬਰ 19 ਨੂੰ ਆ। ਸੋ ਡਿਟੇਲਸ ਤੁਸੀਂ ਆਪਣੀਆਂ ਉੱਥੋਂ ਲੱਭ ਸਕਦੇ ਆ ਤੇ ਇਹ ਵੀ ਦੇਖ ਸਕਦੇ ਆ ਕਿ ਜਿਹੜੀ ਉਹਨੂੰ ਤੁਹਾਡਾ ਜਿਹੜੀ VOTING place ਕਿੱਥੇ ਆ, VOTING app ਆ, ਉਹਨੂੰ ਡਾਊਨਲੋਡ ਕਰਕੇ ਉਹਦੇ ਤੋਂ ਦੇਖਿਆ ਜਾ ਸਕਦਾ। ਨਵਾਂ ਜਿਹੜਾ ਪ੍ਰੋਸੈਸ ਆ ਉਹ ਇਹ ਸਾਰੇ ਕੁਛ ਦੇ ਵਿੱਚ ਲਾਇਆ ਜਾ ਰਿਹਾ, ਜਿਹਦੇ ਨਾਲ ਕੁਦਰਤੀ ਜ਼ਿਆਦਾ ਵਧੀਆ ਨਤੀਜੇ ਆਉਣਗੇ ਤੇ ਦੂਜਾ ਖਾਸ ਤੌਰ ਤੇ ਜਿਹੜੇ ਲੋਕ ਆ ਉਹਨਾਂ ਨੂੰ ਸੌਖ ਹੋਊਗੀ ਤੇ ਕੰਮ ਜਿਹੜਾ ਤੇਜ਼ੀ ਦੇ ਨਾਲ ਹੋਊਗਾ। ਸੋ ਤੁਹਾਨੂੰ ਪਤਾ ਹੈ ਕਿ ਜਿਹੜੀ ਪ੍ਰੀ ਕੈਂਪੇਨ ਪੀਰੀਅਡ ਆ ਉਹ ਜੁਲਾਈ 23 ਤੋਂ ਸ਼ੁਰੂ ਹੋ ਗਿਆ ਸੀ। ਆ ਥੋੜ੍ਹੇ ਦਿਨ ਪਹਿਲਾਂ ਜਿਹੜੀ ਰਿਟ ਡੇ ਸੀਗਾ ਇਲੈਕਸ਼ਨ ਦੇ ਵਿੱਚ, ਉਹ ਇਲੈਕਸ਼ਨ ਕਾਲ ਕੀਤੀ ਗਈ ਸਤੰਬਰ 21 ਨੂੰ ਤੇ ਕੈਂਪੇਨ ਇੱਦਣ ਤੋਂ ਸ਼ੁਰੂ ਹੋ ਗਈ ਮੰਨ ਲਈ ਜਾਂਦੀ ਹੈ। ਰਿਟ ਡਰੋਪ ਹੋ ਗਈ ਤੇ ਕੈਂਡੀਡੇਟ ਦੀ ਜਿਹੜੀ ਨੋਮੀਨੇਸ਼ਨ ਆ ਉਹ 28 ਸਤੰਬਰ ਨੂੰ ਕਲੋਜ਼ ਹੋ ਜਾਣੀ 1 ਵਜੇ। ਸੋ ਇਲੈਕਸ਼ਨ BC ਦੀ ਸਾਈਟ ਦੇ ਉੱਤੇ ਤੁਹਾਡੇ, ਕਿਉਂਕਿ ਇਸ ਵਾਰੀ ਕਨਫਿਊਜ਼ਨ ਬਹੁਤ ਆ, ਕਿਉਂਕਿ ਪਹਿਲਾਂ ਕਈ ਜਿਹੜੇ NDP ਤੇ ਹੈਗੀ ਹੈਗੀ ਆ, ਦੂਜੇ ਪਾਸੇ ਕਈ ਜਿਹੜੇ ਮੈਂਬਰ ਸੀਗੇ ਉਹ BC United ਦੇ ਖੜ੍ਹੇ ਸੀ ਤੇ ਉਹ ਹਜੇ ਵੀ ਖੜ੍ਹੇ ਆ, ਉੱਥੋਂ BC conservative ਦੇ ਵੀ ਖੜ੍ਹੇ ਆ। ਸੋ ਉਹ ਲਿਸਟ ਤੁਹਾਨੂੰ ਪੂਰੀ ਉੱਥੋਂ ਮਿਲ ਜੂਗੀ ਤੇ ਜਿਹੜੀ ਲਿਸਟ ਫਾਈਨਲ 28 ਸਤੰਬਰ ਨੂੰ ਜਿਹੜੀ ਹੋ ਜਾਣੀ ਆ 1 ਵਜੇ, ਕਿਉਂਕਿ ਉੱਥੇ ਤੱਕ ਹੀ ਸਾਰਾ ਕੁਝ ਹੋਣਾ ਆ। ਸੋ ਜਿਹੜਾ 30 ਨੂੰ ਨੈਸ਼ਨਲ ਉਹ ਹੈਗਾ ਡੇ ਟਰੁੱਥ ਐਂਡ ਰੀਕਨਸੀਲੀਏਸ਼ਨ, ਤੇ ਉਹਦੇ ਤੋਂ ਬਾਅਦ ਜਿਹੜੀ ਫਿਰ ਤੁਹਾਨੂੰ ਸਾਰਾ ਡਿਟੇਲ ਆ ਉਹਦੀ ਜਿਹੜੀ ਪਤਾ ਲੱਗ ਜਾਣੀ। ਐਡਵਾਂਸ VOTING ਜਿੱਦਾਂ ਪਹਿਲਾਂ ਦੱਸਿਆ 10, 11, 12, 13 ਤੇ ਫਿਰ 15 ਤੇ 16 ਨੂੰ ਹੋਏਗੀ। ਸੋ ਇਹਦੇ ਅਨੁਸਾਰ ਜਿਹੜੀਆਂ ਵੋਟਾਂ ਪੈਣੀਆਂ ਤੇ ਕਾਫੀ ਨਵੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਉਹ ਸਾਹਮਣੇ ਆ ਰਹੀਆਂ ਤੇ ਜਿਹਦੇ ਵਿੱਚ ਕਿ ਕੰਮ ਸੌਖਾ ਵੀ ਹੋਊਗਾ ਤੇ ਜ਼ਿਆਦਾ ਇਫੈਕਟਿਵ ਵੀ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਹਾਊਸਿੰਗ ਪਲਾਨ ਬਾਰੇ ਆ। ਹਾਊਸਿੰਗ ਹਮੇਸ਼ਾ ਹੀ ਇੱਕ ਚਰਚਾ ਦਾ ਮੁੱਦਾ ਰਿਹਾ ਵੀ ਘਰ ਲਏ ਨਹੀਂ ਜਾਂਦੇ ਲੋਕਾਂ ਤੋਂ। ਹੁਣ ਇਸ ਵੇਲੇ ਕਿਉਂਕਿ ਇੰਟਰਸਟ ਰੇਟ ਘਟੇ ਆ ਦੋ ਵਾਰੀ ਤੇ ਅੰਦਾਜ਼ਾ ਇਹ ਆ ਵੀ ਦੋ ਵਾਰੀ ਹੋਰ ਘਟਣੇ ਆ, ਤੇ ਹੁਣ ਹੋ ਸਕਦਾ ਕਹਿੰਦੇ 0.5% ਦਾ ਕੱਟ ਆਵੇ ਸਿੱਧਾ ਜਿਹੜਾ ਅਕਤੂਬਰ ਚ ਆ ਰਿਹਾ। ਜੇ ਅਕਤੂਬਰ ਚ ਨਹੀਂ ਤਾਂ ਦਸੰਬਰ ਦੇ ਵਿੱਚ ਮੀਟਿੰਗ ਜਿਹੜੀ ਹੈਗੀ ਉਹਦੇ ਤੇ ਪੱਕਾ ਹੀ ਹੋਊਗਾ। ਕਾਰਨ ਅਸਲ ਦੇ ਵਿੱਚ ਇਹ ਆ, ਸਰਕਾਰਾਂ ਚਾਹੁੰਦੀਆਂ ਇਕਨੋਮੀ ਹਿੱਲੇ, ਹਿਲਜੁਲ ਨਹੀਂ ਹੋ ਰਹੀ, ਬਿਲਕੁਲ ਇਕਨੋਮੀ ਖੜੀ ਆ, ਕਿਤੇ ਕੋਈ ਪੈਸਾ ਧੇਲਾ ਨਹੀਂ ਖਰਚ ਰਿਹਾ, ਮਤਲਬ ਐਕਟੀਵਿਟੀ ਹੋ ਹੀ ਨਹੀਂ ਰਹੀ। ਐਕਟੀਵਿਟੀ ਹੋ ਹੀ ਨਹੀਂ ਰਹੀ, ਹੋਊਗੀ ਕਿੱਥੋਂ, ਕਿਉਂਕਿ ਪੈਸਾ ਧੇਲਾ ਹੈ ਨਹੀਂ। ਹਾਊਸਿੰਗ ਇੱਕ ਵੱਡਾ ਪਾਰਟ ਆ ਇਕਨੋਮੀ ਦਾ। ਜੇ ਘਰ ਵਿਕਣਗੇ, ਵਿਕਣਗੇ ਤਾਂ ਮਤਲਬ ਲੋਕ ਰਹਿਣਗੇ, ਇੱਕ ਕੋਈ ਟ੍ਰਾਂਜੈਕਸ਼ਨ ਹੋਊਗੀ, ਕੋਈ ਅਗਾਂਹ ਨਵੇਂ ਘਰ ਬਣਨਗੇ, ਕੁਛ ਨਾ ਕੁਛ ਕੰਮ ਕਾਰ ਚੱਲਣਗੇ। ਇਹ ਸਾਰੇ ਕੁਛ ਦੇ ਲਈ ਘਰਾਂ ਦਾ ਵਿਕਣਾ ਜਾਂ ਅਫੋਰਡੇਬਲ ਹੋਣਾ ਬਹੁਤ ਜ਼ਰੂਰੀ ਹੈ। ਅਫੋਰਡੇਬਲ ਕਿੱਥੋਂ ਹੋਣਗੇ? ਲੋਕ ਤਾਂ ਲੈ ਹੀ ਨਹੀਂ ਸਕਦੇ ਘਰ, ਲੋਕਾਂ ਦੀ ਵਿੱਤ ਤੋਂ ਬਾਹਰ ਹੋਏ ਆ। ਉਹਦੇ ਲਈ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਜਿਹੜੇ ਫਸਟ ਟਾਈਮ ਹੋਮ ਬਾਇਰ ਆ ਉਹਨਾਂ ਦੇ ਲਈ ਇੱਕ ਇਹ ਪਲਾਨ ਲੈ ਕੇ ਆਏ ਆ। ਉਹ ਪਲਾਨ ਇਹ ਆ ਕਿ ਇਹਦੇ ਨਾਲ ਜਿਹੜੀ middle class first time home buyer ਆ ਉਹਨਾਂ ਨੂੰ ਹਾਊਸਿੰਗ ਮਾਰਕੀਟ ਦੇ ਵਿੱਚ ਐਂਟਰ ਕਰਨ ਦੇ ਵਿੱਚ ਮਦਦ ਮਿਲੂਗੀ। ਸਰਕਾਰ ਦੀ ਜਿਹੜੀ ਫਾਈਨੈਂਸਿੰਗ ਹੋਊਗੀ ਇਹਦੇ ਵਿੱਚ, ਉਹ ਇਹ ਕਹਿੰਦੇ ਆ ਇਹਨੂੰ ਹੋਮ ਫਾਰ ਪੀਪਲ ਕਿਹਾ ਜਾ ਰਿਹਾ ਇਸ ਜਿਹੜਾ ਪਲਾਨ ਆ ਇਹਨੂੰ। ਇਹ ਅਸਲ ਦੇ ਵਿੱਚ 40% ਫਾਈਨੈਂਸ ਕਰੂਗੀ ਹੋਮ ਪ੍ਰਾਈਸ ਦਾ ਤੇ ਟੋਟਲ ਜਿਹੜਾ 1.29 ਬਿਲੀਅਨ ਪਰ ਈਅਰ ਇਹਨਾਂ ਨੇ ਸਰਕਾਰ ਨੇ ਦੇਣਾ ਹੈ। ਅਫੋਰਡੇਬਲ ਹੋਮ ਦਾ ਮਤਲਬ ਕੀ ਆ ਕਿ ਫਾਈਨੈਂਸਿੰਗ ਦੇ ਨਾਲ 25,000 ਨਵੇਂ ਘਰ ਜਿਹੜੇ ਪਿਛਲੇ 5 ਸਾਲਾਂ ਦੇ ਵਿੱਚ ਹੈਗੇ ਆ, ਉਹ 40% ਬਿਲੋ ਮਾਰਕੀਟ ਤੋਂ ਦੱਸੇ ਗਏ ਆ ਤੇ ਜਿਹੜੇ ਜ਼ਿਆਦਾ ਅਫੋਰਡੇਬਲ ਬਾਇਰਸ ਦੇ ਨਾਲ ਹੀ ਹੋਣਗੇ। ਸਰਕਾਰ ਕੀ ਕਹਿ ਰਹੀ ਹੈ ਇਸ ਸਾਰੇ ਕੁਝ ਦੇ ਵਿੱਚ, ਜਾਂ ਕਰਨਾ ਕੀ ਚਾਹੁੰਦੇ ਆ ਕਿ ਜਿਹੜੀ ਪਾਰਟਨਰਸ਼ਿਪ ਹੋਊਗੀ ਡਿਵੈਲਪਮੈਂਟ ਦੇ ਵਿੱਚ, ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਹੈ ਜਿਹੜੀ ਨਾਨ ਪ੍ਰੋਫਿਟਸ ਦੇ ਨਾਲ ਜਾਂ ਲੋਕਲ ਸਰਕਾਰਾਂ ਦੇ ਨਾਲ ਜਾਂ ਫਸਟ ਨੇਸ਼ਨਸ ਦੇ ਨਾਲ ਲੈਂਡ ਲੱਭਣ ਦੇ ਲਈ ਤੇ ਨਵੇਂ ਘਰ ਡਿਵੈਲਪ ਕਰਨ ਦੇ ਲਈ। ਜਿਹੜੀ ਬਾਇਰਸ ਦੇ ਲਈ ਪੇਮੈਂਟ ਆ ਲੋਅਰ ਹੋਊਗੀ, ਬਾਇਰ ਨੂੰ ਸਿਰਫ 60% ਪੇ ਕਰਨਾ ਪਊਗਾ ਘਰ ਦਾ ਪ੍ਰਾਈਸ, ਜਿਹਦਾ ਮਤਲਬ ਇਹ ਆ ਕਿ ਮੰਥਲੀ ਪੇਮੈਂਟ ਘੱਟ ਹੋਊਗੀ ਤੇ ਡਾਊਨ ਪੇਮੈਂਟ ਵੀ ਘੱਟ ਦੇਣੀ ਪਊਗੀ। ਦੂਜੇ ਸ਼ਬਦਾਂ ਦੇ ਵਿੱਚ ਜੇ ਲੱਖ ਡਾਲਰ ਦਾ, 10 ਲੱਖ ਡਾਲਰ ਦਾ ਘਰ ਆ, 1 ਮਿਲੀਅਨ ਡਾਲਰ ਦਾ ਘਰ ਆ, ਤੇ ਤੁਸੀਂ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹਨੇ ਸਿਰਫ 6 ਲੱਖ ਡਾਲਰ ਦਾ ਘਰ ਲੈਣਾ, ਉਹਦੇ ਲਈ 6 ਲੱਖ ਡਾਲਰ ਆ। ਹੈ ਤੇ ਘਰ 10 ਲੱਖ ਦਾ ਹੀ ਆ, ਉਹ ਮਿਲੀਅਨ ਦਾ ਹੀ ਆ, ਪਰ ਉਹਨੇ ਜਿਹੜੀ ਪੇਮੈਂਟ ਦੇਣੀ ਆ ਜਾਂ ਉਹਨੇ ਫਾਈਨੈਂਸਿੰਗ ਕਰਾਉਣੀ ਆ ਜਾਂ ਜਿਹੜੀ ਮੌਰਗੇਜ ਲੈਣੀ ਆ, ਉਹ ਸਿਰਫ 60% ਦੀ, ਜਾਣੀ ਕਿ 6 ਲੱਖ ਦੀ ਹੀ ਲੈਣੀ ਆ। ਘਰ ਤੁਹਾਡਾ ਆ, 10 ਲੱਖ ਦਾ ਆ, ਮਾਰਕੀਟ ਦੇ ਵਿੱਚ ਲੱਗਾ ਆ, ਖਰੀਦਿਆ ਜਾ ਰਿਹਾ, ਤੁਸੀਂ 6 ਲੱਖ ਦੀ ਮੌਰਗੇਜ ਕਰਾਓਗੇ। 6 ਲੱਖ ਦਾ ਮਤਲਬ ਡਾਊਨ ਪੇਮੈਂਟ ਵੀ ਘੱਟ ਆ, ਤੁਹਾਡੀ ਜਿਹੜੀ ਮੌਰਗੇਜ ਮੰਥਲੀ ਹੋਣੀ ਆ, ਪੇਮੈਂਟ ਵੀ ਘੱਟ ਬਣਨੀ ਆ। ਜਿਹੜਾ ਬਾਕੀ 40% ਆ, ਉਹ ਸਰਕਾਰ ਦਊਗੀ। ਸਰਕਾਰ 40% ਦੀ ਫਾਈਨੈਂਸਿੰਗ ਕਰੂਗੀ, ਸਰਕਾਰ ਹੀ 40% ਦੀ ਕਿਸ਼ਤ ਦਊਗੀ, ਸਰਕਾਰ ਹੀ 40% ਦੀ ਡਾਊਨ ਪੇਮੈਂਟ ਦਊਗੀ। ਤੇ ਜਦੋਂ ਤੁਸੀਂ ਘਰ ਵੇਚਣਾ ਆ, ਉਹਦੇ ਵਿੱਚੋਂ ਫਿਰ ਉਸ ਹਿਸਾਬ ਨਾਲ ਜਿੰਨਾ ਪ੍ਰੋਫਿਟ ਆ ਸਰਕਾਰ ਦਾ ਸਰਕਾਰ ਨੂੰ, ਤੁਹਾਡਾ ਤੁਹਾਨੂੰ, ਤੇ ਜਾਂ ਤੁਸੀਂ 25 ਸਾਲ ਤੋਂ ਬਾਅਦ ਉਹਦਾ ਜੋ ਕੁਝ ਕਰਦੇ। ਮਤਲਬ ਇਸ ਤਰੀਕੇ ਨਾਲ ਨਿਯਮ ਬਣਾਏ ਜਾ ਰਹੇ ਆ। ਫਸਟ ਟਾਈਮ ਹੋਮ ਬਾਇਰ ਲਈ ਬਹੁਤ ਸੌਖਾ ਆ ਵੀ ਜੇ ਉਹ ਮਤਲਬ 40% ਸਰਕਾਰ ਦੇਣ ਨੂੰ ਤਿਆਰ ਆ ਤੇ ਉਹਨਾਂ ਨੂੰ ਹੋਰ ਕੀ ਚਾਹੀਦਾ? ਪਰ ਉਹ ਵੀ ਕੁਦਰਤੀ ਤੌਰ ਦੇ ਉੱਤੇ ਉਸ ਘਰ ਦੇ ਵਿੱਚ ਸਰਕਾਰ ਦਾ ਹਿੱਸਾ ਵੀ ਹੋਊਗਾ। ਜੇ ਤੁਸੀਂ ਉਹਨੂੰ ਵੇਚਦੇ ਆ, ਰਹਿ ਸਕਦੇ ਆ, ਪੇਮੈਂਟ ਦੇ ਸਕਦੇ ਆ, ਥੋੜ੍ਹੀ ਦੇ ਸਕਦੇ ਆ, ਬਾਕੀ ਉਧਰੋਂ ਆਈ ਜਾਣੀ ਆ। ਪਰ ਜਦੋਂ ਤੁਸੀਂ ਉਹਦਾ ਵੇਚਣਾ ਹੈ ਤਾਂ ਫਿਰ ਪ੍ਰੋਫਿਟ ਸਰਕਾਰ ਦਾ 40% ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਆ, ਉਹ ਉਧਰ ਜਾਊਗਾ। ਜੇ ਕੋਈ ਜਦੋਂ ਤੁਸੀਂ ਉਹਨੂੰ ਵੇਚਦੇ ਆ, ਉਹਨਾਂ ਨੂੰ ਦੇ ਦਿਓ, ਰੀਪੇ ਕਰ ਦਿਓ ਸਰਕਾਰ ਨੂੰ, ਤੇ ਜਾਂ ਜਿੰਨਾ ਉਹਦੇ ਵਿੱਚ ਕੋਈ ਹੋਮ ਵੈਲਿਊ ਵੱਧ ਗਈ ਆ, ਉਹਦਾ 40% ਉਧਰਲੇ ਪਾਸੇ ਚਲੇ ਜਾਊਗਾ। ਸੋ ਇਹ ਲੋਨ ਆ, ਗ੍ਰਾਂਟ ਨਹੀਂ ਆ। ਡੇਵਿਡ ਈਬੀ ਨੇ ਇਹ ਵੀ ਕਿਹਾ ਆ ਕਿ ਇਹ ਲੋਨ ਦਾ ਮਤਲਬ ਇਹ ਆ ਕਿ ਬਾਇਰ ਜਿਹੜਾ ਆ ਇੰਟਰਸਟ ਦਊਗਾ ਸਰਕਾਰ ਦੀ ਫਾਈਨੈਂਸਿੰਗ ਦੇ ਉੱਤੇ, ਬਿਲਕੁਲ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਉਹ ਰੈਗੂਲਰ ਲੋਨ ਦੇ ਉੱਤੇ ਦਿੰਦਾ ਆ। ਕੰਸਰਨ ਜਿਹੜਾ ਫੋਕਸ ਦੇ ਬਾਰੇ ਆ, ਕੁਛ ਜਿਹੜੇ ਐਕਸਪਰਟ ਇਸ ਗੱਲ ਦੇ ਉੱਤੇ ਸਵਾਲ ਚੁੱਕ ਰਹੇ ਆ ਕਿ ਫੋਕਸ ਜਿਹੜਾ ਕਿੱਥੇ ਹੁੰਦਾ ਆ, ਕਿ ਮੇਨਲੀ ਜਿਹੜਾ ਟਾਰਗੇਟ ਹਾਊਸ ਹੋਲਡਸ ਆ, ਜਿਹੜੇ ਓਵਰ 100,000 ਅਰਨ ਕਰਦੇ ਆ, ਤੇ ਜਾਂ ਕਈ ਰੈਂਟਰ ਜਿਹੜੇ ਹੈਗੇ ਆ, ਲੋ ਇਨਕਮ ਫੈਮਲੀਜ਼ ਵਾਲੇ ਹੈਗੇ ਆ, ਉਹ ਹਜੇ ਵੀ ਸਟਰਗਲ ਕਰਦੇ ਰਹਿ ਜਾਣਗੇ। ਮਤਲਬ ਘਰ ਖਰੀਦਣਾ ਤੇ ਘੱਟੋ ਘੱਟ ਲੱਖ ਡਾਲਰ ਤੇ ਸਾਲ ਦੀ ਆਮਦਨ ਚਾਹੀਦੀ ਆ, ਫਿਰ ਥੋੜ੍ਹੇ ਵਾਲਿਆਂ ਦਾ ਕੀ ਬਣੂਗਾ? ਜਿਹੜੀ ਕੰਪੈਰੀਜ਼ਨ ਆ ਦੂਜੀਆਂ ਧਿਰਾਂ ਦੇ ਨਾਲ ਜਾਂ ਦੂਜੀਆਂ ਥਾਵਾਂ ਦੇ ਨਾਲ, ਜਿਹੜੀ ਕੰਜ਼ਰਵੇਟਿਵ ਪਾਰਟੀ ਦਾ ਪ੍ਰੋਮਿਸ ਦੇਖਿਆ ਜਾਵੇ ਤਾਂ ਟੈਕਸ ਰਿਬੇਟ ਜਿਹੜੀ ਆ ਉਹ ਦੋਵਾਂ ਹੋਮ ਓਨਰਸ ਦੇ ਲਈ ਤੇ ਰੈਂਟਰਸ ਦੇ ਲਈ ਵੀ। ਜਿਹੜੀ ਗ੍ਰੀਨ ਪਾਰਟੀ ਆ, ਉਹ ਨਿਸ਼ਾਨਾ ਕਰ ਲਈ ਆ ਕਿ ਜਿਹੜਾ ਕਾਰਬਨ ਪ੍ਰਾਈਸਿੰਗ ਆ ਤੇ ਰੈਜ਼ੀਡੈਂਟਸ ਦੇ ਲਈ ਜਿਹੜੇ ਰਿਬੇਟਸ ਆ, ਉਹ ਜ਼ਿਆਦਾ ਹੋ ਸਕਣ। ਹੁਣ ਕਿਉਂਕਿ ਪ੍ਰੋਵਿੰਸ਼ੀਅਲ ਇਲੈਕਸ਼ਨ ਨੇੜੇ ਆ ਰਹੀ ਹੈ ਅਕਤੂਬਰ 19 ਨੂੰ, ਵੱਖ-ਵੱਖ ਪਾਰਟੀਆਂ ਜਿਹੜੀਆਂ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੀਆਂ ਹਾਊਸਿੰਗ, ਹੈਲਥ ਕੇਅਰ ਤੇ ਜਿਹੜੇ ਇਹਨਾਂ ਨੂੰ ਐਡਰੈਸ ਕਰਨ ਦੇ ਲਈ। ਪਤਾ ਨਹੀਂ ਕਿਹਦੀ ਗੱਲਬਾਤ ਹੋਣੀ ਆ ਤੇ ਕਿਹਦੇ ਹੱਕ ਵਿੱਚ ਇਹ ਜਾਣਾ ਆ। ਨਿਊ ਡੈਮੋਕ੍ਰੈਟ ਲੀਡਰ ਡੇਵਿਡ ਈਬੀ, ਉਹ ਕਹਿੰਦੇ ਆ ਕਿ ਅਸੀਂ ਹੋਰ middle class first time home buyer ਦੀ ਮਦਦ ਕਰ ਰਹੇ ਆ ਤਾਂ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਆ ਸਕਣ, ਤੇ ਪਲਾਨ ਕਰ ਰਹੇ ਆ ਕਿ ਪ੍ਰੋਵਿੰਸ ਨੂੰ ਕਿ ਉਹ ਪ੍ਰੋਵਿੰਸ ਜਿਹੜਾ ਆ 40% ਪ੍ਰਾਈਸ ਨੂੰ ਫਾਈਨੈਂਸ ਕਰੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।